ਜਿਲ੍ਹਾ ਗੁਰਪ੍ਰੰਸ ਸਾਹਿਬ ਜਿਦੇ 328 ਪਾਮਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਚ ਦਾਖਲ ਕੀਤੀ ਗਈ ਰਿਟ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੱਖੀ ਪ੍ਰਕਿਰਿਆ ਦਿੱਤੀ ਹੈ ਪੰਜਾਬ ਸਰਕਾਰ ਨੇ ਆਪਣੀ ਰਿਟ 'ਚ ਦੋਸ਼ ਲਗਾਇਆ ਹੈ ਕਿ ਐਸਜੀਪੀਸੀ ਸਰਕਾਰ ਵੱਲੋਂ ਬਣਾਏ ਗੇ ਵਿਸ਼ੇਸ਼ ਜਾਂਚ ਟੀਮ ਜਾਨੀ ਕਿ ਐਸਆਈਟੀ ਨੂੰ ਸਹਿਯੋਗ ਨਹੀਂ ਕਰੀ ਇਸ ਸਬੰਧੀ ਐਸਜੀਪੀਸੀ ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਅਮਨबीर ਸਿੰਘ ਸਿਆਲਿ ਨੇ ਅੰਮ੍ਰਿਤਸਰ ਵਿਖੇ মিডিਆ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ ਸੁਣਦੇ ਹਾਂ ਜੀ ਸਰ ਆਪਣਾ ਨਾਮ ਦਾਸ ਕੇਵਰ ਜੀ ਨੇ ਸਰਕਾਰ ਵੱਲੋਂ ਹਾਂ ਐਡਵੋਕੇਟ ਅਮਨ ਵੀਰ ਸਿੰਘ ਸਿਆਲੀ ਇਲੀਗਲ ਐਡਵਾਈਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਨੁਸਾਰਣ ਕੱਲ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਜੋ ਹਾਈ ਕੋਰਟ ਵਿੱਚ ਇੱਕ ਰਿਟ ਜਿਹੜੀ ਆ ਉਹ ਦਾਇਰ ਕੀਤੀ ਗਈ ਸੀ ਉਹਦੇ ਵਿੱਚ ਜਵਾਬ ਦਿੰਦੇ ਆ ਉਹਦੇ ਵਿਚ ਜਿਹੜਾ ਇਹ ਅਲੀਗੇਸ਼ਨਸ ਲਗਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਉਹ ਸੱਟ ਦਾ ਸਹਿਯੋਗ ਨਹੀਂ ਕਰ ਰਹੀ ਉਹ ਸਾਨੂੰ ਰਿਕਾਰਡ ਨਹੀਂ ਜਿਹੜਾ ਉਹ ਉਪਲਬ ਉਪਲਬਤ ਜਿਹੜਾ ਕਰਵਾ ਰਹੀ ਮੈਂ ਦੱਸਣਾ ਚਾਹੁੰਦਾ ਕਿ 12 ਤਰੀਕ ਤੋਂ ਜਦੋਂ ਜਥੇਦਾਰ ਕੱਲ ਤੱਕ ਸਭ ਨੇ ਨਿਰਦੇਸ਼ ਜਾਰੀ ਕੀਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸੱਟ ਦਾ ਜਿਹੜਾ ਸ਼੍ਰੋਮਣੀ ਕਮੇਟੀ ਪੂਰਨ ਸਹਿਯੋਗ ਕਰੇ ਤੇ ਉਹਨਾਂ ਨੂੰ ਜਿਹੜਾ ਵੀ ਰਿਕਾਰਡ ਚਾਹੀਦਾ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਵੇ ਉਸ ਤੋਂ ਬਾਅਦ 13 ਤਰੀਕ ਨੂੰ ਇੱਕ ਇਹਨਾਂ ਦੀ ਲੈਟਰ ਸ਼ਿਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਰਿਸੀਵ ਹੋਈ ਜਿਹਦੇ ਵਿੱਚ ਇਹਨਾਂ ਪੈਰਾਵਾਇਜ਼ ਸਾਡੇ ਕੋਲ ਰਿਕਾਰਡ ਦੀ ਮੰਗ ਕੀਤੀ ਉਹ ਸਾਰਾ ਹੀ ਮੰਗ ਐਡਵੋਕੇਟ ਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਡਾਇਰੈਕਸ਼ਨਸ ਦਿੱਤੀ ਕਿ ਸਾਰੇ ਹੀ ਸਰਟੀਫਾਈਡ ਕਾਪੀਜ਼ ਜਿਹੜੀਆਂ ਸੈੱਟ ਨੂੰ ਪ੍ਰੋਵਾਈਡ ਕਰਵਾਈਆਂ ਜਾਣ ਉਹ ਸਾਰਾ ਰਿਕਾਰਡ ਤਿਆਰ ਕਰਨ ਤੋਂ ਬਾਅਦਾਂ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੋਨ ਦੇ ਉੱਤੇ ਜਿਹੜਾ ਸੈੱਟ ਦੇ ਚੇਅਰਮੈਨਾਂ ਤੇ ਮੈਂਬਰਜ਼ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਸਾਡੇ ਕੋਲ ਰਿਕਾਰਡ ਜਿਹੜਾ ਸੀ ਸਾਰਾ ਸਾਡੇ ਕੋਲ ਤਿਆਰ ਆ ਤੇ ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਉਹਨੂੰ ਲਿਜਾ ਸਕਦੇ ਹੋ ਪਰ ਉਹ ਸਿਟ ਵੱਲੋਂ ਜਿਹੜਾ ਉਹ ਟਾਲ ਮਟੋਲ ਕਰਕੇ ਉਹ ਟਾਈਮ ਜਿਹੜਾ ਉਹ ਨਗਾਇਆ ਗਿਆ ਔਰ ਰਿਕਾਰਡ ਨਹੀਂ ਸਾਡੇ ਕੋਲ ਜਿਹੜਾ ਉਹ ਲੈ ਕੇ ਗਏ ਉਸ ਤੋਂ ਬਾਅਦ 26 ਤਰੀਕ ਨੂੰ ਇੱਕ ਰਿਟਰਨ ਇਨਟੀਮੀਸ਼ਨ ਵੀ ਸਿਟ ਦੇ ਚੇਅਰਮੈਨ ਨੂੰ ਦਿੱਤੀ ਕਿ ਜਿਹੜਾ ਰਿਕਾਰਡ ਸਾਡੇ ਕੋਲ ਸਾਰਾ ਤਿਆਰ ਆ ਉਹ ਨੂੰ ਲੈ ਜਾਓ ਪਰ ਕੱਲ 27 ਤਰੀਕ ਨੂੰ ਜਦੋਂ ਇਹਨਾਂ ਜਵਾਬ ਉੱਥੇ ਦਿੱਤਾ ਕਿਤੇ ਨਾ ਕਿਤੇ ਜਿਹੜੀ ਆ ਦੇਖੋ ਇਹਦੇ ਵਿੱਚ ਜਿਹੜੀ ਇੰਟੈਂਸ਼ਨ ਜਿਹੜੀ ਆ ਪੰਜਾਬ ਸਰਕਾਰ ਦੀ ਉਹ ਸਾਰੇ ਜਿਹੜੇ ਮੈਟਰ ਨੂੰ ਟਵਿਸਟ ਕਰਦੀ ਆ ਇਹਨੂੰ ਟਵਿਸਟ ਕਰ ਰਿਆ ਕੋਈ ਫੇਰ ਇਨਵੈਸਟੀਗੇਸ਼ਨ ਇਹਦੇ ਵਿੱਚ ਨਹੀਂ ਕਰ ਰਿਹਾ ਕਿਉਂਕਿ ਰਿਕਾਰਡ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਚਾਈ ਉਦੋਂ ਤੱਕ ਬਾਹਰ ਨਹੀਂ ਆ ਸਕਦੀ ਜਦੋਂ ਤੱਕ ਇਹ ਰਿਕਾਰਡ ਉਸ ਇਨਵੈਸਟੀਗੇਸ਼ਨ ਉਸ ਇਹ ਰਿਕਾਰਡ ਜਿਹੜਾ ਉਹਦਾ ਪਾਰਟ ਨਹੀਂ ਬਣਦਾ ਇਸ ਤਰ੍ਹਾਂ ਦੇ ਜਿਹੜੇ ਦੇਖੋ ਉੱਥੇ ਵੇਗ ਜਿਹੜੀ ਆ ਕੋਈ ਰਿਪਲਾਈ ਦੇਣਾ ਇਹ ਤੇ ਕੋਰਟ ਨੂੰ ਵੀ ਗੁੰਮਰਾਹ ਕਰਨ ਦਾ ਤੇ ਸੰਗਤ ਨੂੰ ਵੀ ਗੁੰਮਰਾਹ ਕਰਨ ਦਾ ਜਿਹੜਾ ਇਹ ਕੰਮ ਹੈ ਮੈਂ ਸਮਝਦਾ ਕਿ ਇਸ ਮੈਟਰ ਨੂੰ ਇਹ ਉਲਝਾਉਣਾ ਚਾਹੁੰਦੇ ਆ ਸੁਝਾਉਣਾ ਨਹੀਂ ਚਾਹੁੰਦੇ ਇਹ ਇਸ ਨੂੰ ਹੋਰ ਲਿੰਗਰ ਆਉਣ ਜਿਹੜਾ ਕਿ 27 ਦੇ ਵਿੱਚ ਇਲੈਕਸ਼ਨ ਆ ਇਹ ਸਾਰਾ ਸਾਲ ਹੀ ਇਸ ਮੈਟਰ ਨੂੰ ਜਿਹੜਾ ਹੈ ਇਹ ਖਿੱਚ ਕੇ ਖੜਨਾ ਚਾਹੁੰਦੇ ਆ ਜੋ ਸਰਕਾਰ ਦੀ ਜਿਹੜੀ ਆ ਮੰਸ਼ਾ ਵਾ ਕੋਈ ਨਾ ਕੋਈ ਜਿਹੜਾ ਇਹੋ ਜਿਹਾ ਬਹਾਨਾ ਬਣਾ ਕੇ ਇਹ ਅਤਿ ਨਿੰਦਨਯੋਗ ਆ ਤੇ ਇਹਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਸਾਡੇ ਕੋਲ ਸਾਰਾ ਰਿਕਾਰਡ 27 28 29 ਤਰੀਕ ਨੂੰ ਸਬ ਅਫਸਰ ਚੰਡੀਗੜ੍ਹ ਪ੍ਰਧਾਨ ਜੀ ਕੋਲ ਉਹ ਰਿਕਾਰਡ ਜਦੋਂ ਮਰਜ਼ੀ ਆਪਣਾ ਇਹ ਲੈ ਲੈਣ ਤੇ ਆਪਣਾ ਦਰਸਤ ਕਰਕੇ ਜਵਾਬ ਮਾਣੀ ਹੋਗਾ ਹਾਈ ਕੋਰਟ ਵਿੱਚ ਇਹਨਾਂ ਨੂੰ ਜਿਹੜਾ ਦੇਣਾ ਚਾਹੀਦਾ ਤਾਂ ਜੋ ਕਿ ਇਹਦਾ ਜਿਹੜਾ ਤੱਥ ਜਿਹੜੇ ਸੱਚੇ ਤੱਥ ਬਾਹਰ ਆ ਦੇ ਸਚਾਈ ਜਿਹੜੀ ਇਹ ਸੰਗਤ ਦੇ ਸਾਹਮਣੇ ਜਿਹੜੀ ਉਹ ਨਿਕਲ ਸਕੇ ਬਾਹਰ ਆ ਸਕੇ ਕਾਰਨ ਕਿ ਲੱਗਦਾ ਜਦੋਂ ਐਸਜੀਪੀਸੀ ਸਹਿਯੋਗ ਦੇ ਰਹੀ ਹੈ ਤਾਂ ਸਹਿਯੋਗ ਲਿਆ ਕਿ ਨਹੀਂ ਰਹੀ ਸਿੱਕ ਇਹ ਦੇਖੋ ਇਹਦੇ ਪੰਜਾਬ ਸਰਕਾਰ ਦੀ ਸਾਰੇ ਉਹਨਾਂ ਦੀ ਇੰਟੈਂਸ਼ਨ ਤੇ ਹੀ ਸਵਾਲ ਨੇ ਉਹਨਾਂ ਦੀ ਮਨਸ਼ਾ ਤੇ ਹੀ ਜਿਹੜੇ ਸਵਾਲ ਨੇ ਤੇ ਕਲੀਅਰ ਕਰਟ ਹੈ ਕਿ ਦੱਸੋ ਪਹਿਲੋਂ ਐਫਆਈਆਰ ਦਰਜ ਕਰਨਾ ਵੀ ਜਿਹੜਾ ਪੋਲਿਟੀਕਲ ਮੋਟੀਵੇਟਿਡ ਤੇ ਹੁਣ ਉਸ ਤੋਂ ਬਾਅਦ ਜਿਹੜੀ ਦੀ ਤਪਤੀਸ਼ ਵੀ ਜਿਹੜੀ ਉਹ ਫੇਰ ਨਹੀਂ ਇਹ ਕਰ ਰਹੇ ਤੇ ਜਿਹੜੀ ਉਹ ਤਪਤੀਸ਼ ਵੀ ਜਿਹੜਾ ਇਹੋ ਜੀ ਰੋਂਗ ਫਿਗਰਸ ਜਾਂ ਰੋਂਗ ਫੈਕਟਸ ਜਿਹੜੇ ਕੋਰਟਾਂ ਦੇ ਸਾਹਮਣੇ ਵੀ ਜਿਹੜੀ ਤਾਥੇ ਪੇਸ਼ ਕਰ ਰਹੇ ਆ ਤੇ ਇਹ ਸਾਰਾ ਇਹ ਜਿਹੜਾ ਇਸ ਮਸਲੇ ਨੂੰ ਇੱਕ ਸਾਲ ਦੇ ਵਿੱਚ ਖਿੱਚ ਕੇ ਖੜਨਾ ਚਾਹੁੰਦੇ ਆ ਕਿ 27 ਵਾਲੀਆਂ ਇਲੈਕਸ਼ਨਾਂ ਲਈ ਜਿਹੜਾ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਿਹੜੀ ਸਿਆਸਤ ਕਰਕੇ ਤੇ ਗਾਂ ਫੇਰ ਇੱਕ ਦੁਬਾਰਾ ਸਰਕਾਰ ਇਹ ਬਣਾਈ ਜਾ ਸਕੇ